ਮਕਦਮਾ ਨੰਬਰ 54 ਨੰਬਰ ਡਿਵੀਜ਼ਨ ਨੰਬਰ 7 ਲੁਧਿਆਣਾ ਨੇ 2124 ਨੂੰ ਪੰਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ ਜੱਜ ਸਾਹਿਬ ਨੇ ਬੈਸਣ ਤੋਂ ਪਹਿਲਾਂ ਜੁਡੀਸ਼ੀਅਲ ਪੇਜ ਦਿੱਤਾ ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ ਜਿਹੜੀ ਕਿ 50000 ਬਨ ਛੋਟੀ ਆ ਇੱਕ ਛੋਟੀ ਕਿੰਨੀਆਂ ਛੋਟੀਆਂ ਦੇ ਵਿੱਚ ਰੱਖਿਆ ਹੈ ਇੱਕ ਛੋਟੀ ਤੇ ਉਹਦੇ ਵਿੱਚ ਪਰ ਇਹ ਗੱਲ ਜ਼ਿਕਰਯੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮਦਈ ਆ ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ 140 ਮਿਤੀ 24/6/20 ਧਾਰਾ 420 13 ਇਮੀਗ੍ਰੇਸ਼ਨ ਐਕਟ ਥਾਣਾ ਡਿਵੀਜ਼ਨ ਨੰਬਰ 8 ਵਿੱਚ ਦਰਜਾ ਤੇ ਮਨਸੋ ਪਹਿਲਾਂ ਵੀ ਉਹਦੇ ਕੋਲ ਤੇ ਕੋਈ ਲਾਇਸੈਂਸ ਨਾ ਹੋਣ ਦੇ ਰੋਪ ਲੱਗੇ ਸੀਗੇ ਤੇ ਜਿਹੜੀ 420 ਦੀ ਐਫਆਈਆਰ ਫਿਰ ਇਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਲੁਧਿਆਣਾ ਵਿੱਚ ਠੱਗੀ ਕਰਦੇ ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ ਲਗਦਾ ਨੇ ਇਹ ਪੋਲਿਟਿਕਲ ਸ਼ੈਲਟਰ ਚ ਪਰਚਾ ਹੋਇਆ ਸੀਗਾ ਜਿਹੜੀ ਇੰਦਰਜੀਤ ਕੌਰਾਇ ਦੇ ਕੋਲੇ ਕੋਈ ਲਾਇਸੈਂਸ ਨਹੀਂ ਇਹਨੇ ਦਫਤਰ ਖੋਲਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸਬੰਧ ਵਿੱਚ ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫਤਰ ਬੰਦ ਕਰ ਚੁੱਕੀ ਹੈ ਇੱਕ ਮੁਕੱਦਮੇ ਦੇ ਖਿਲਾਫ 220 ਨੰਬਰ 3011 19 ਨੂੰ ਦਰਜ ਹੋਇਆ ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ ਉਹ ਵੀ ਧਾਰਾ 420 ਤੇ 13 ਇਮੀਗ੍ਰੇਸ਼ਨ ਐਕਟ ਆ ਪਹਿਲੇ ਮੁਕਦਮੇ ਵਿੱਚ ਵੀ ਨੀਅਰ ਅਬਾਊਟ 17 ਲੱਖ ਰੁਪਇਆ ਗਿਆ ਹੋਇਆ ਸੀ ਸੈਕੰਡ ਮੁਕਦਮੇ ਦੇ ਵਿੱਚ 22 ਲੱਖ ਰੁਪਇਆ ਗਿਆ ਹੋਇਆ ਇਸ ਤੋਂ ਬਿਨਾ ਹੋਰ ਵੀ ਮੁਕਦਮੇ ਦਰਜਾ ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ ਪਹਾਣਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ ਪਹਾਣਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਸੀ ਉਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ ਨਾ ਇਹਦੇ ਖਿਲਾਫ ਮੁਕੱਦਮਾ 384 ਦਾ ਮੇਡ ਆਊਟ ਹੁੰਦਾ ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨਸਾਰ 7 ਸਾਲ ਤੋਂ ਸਜ਼ਾ ਘੱਟ ਵਾਲਾ ਦਰਜ ਹੁੰਦਾ ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ 41A ਦਾ ਉਸ ਤੋਂ ਬਾਅਦ ਉਹਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ ਪਰ ਇਸ ਮੁਕੱਦਮੇ ਵਿੱਚ ਮੁਕੱਦਮਾ 21 24 ਨੂੰ ਦਰਜ ਹੋਇਆ ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ ਕੋਈ ਸੁਣਵਾਈ ਨਹੀਂ ਹੋਈ ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ ਅਗਰ ਪੋਲਿਟੀਕਲ ਸੈਂਟਰ ਤੋਂ ਹੈ ਇਸ ਲਈ ਦੇ ਇਹ ਸਿਰਫ ਪੋਲਿਟੀਕਲ ਰੀਜ਼ ਨਾ ਕਰਕੇ ਇਹਦੇ ਖਿਲਾਫ ਝੂਠਾ ਮਕਦਮਾ ਦਰਜ ਕੀਤਾ ਗਿਆ ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ ਹੁਣ ਕਦੋਂ ਤੱਕ ਪਾਨਾ ਸਿੱਧੂ ਬਾਹਰ ਆਉਗਾ ਪਾਨਾ ਸਿੱਧੂ ਬੇਲ ਬੌਂਡ ਸਬਮਿਟ ਕਰਨ ਲੱਗੇ ਹੋਇਆ ਮੇਬੀ ਕੱਲ ਤੱਕ ਬਾਹਰ ਆ ਜਾਊਗਾ ਅ ਕੱਲ ਤੱਕ ਲੋਕਾਂ ਤੋਂ ਕਰੇ ਫਿਰ ਆਪਣੇ ਘਰ ਸੰਗਤ ਦਰਸ਼ਨ ਲਈ ਬੈਠਣਗੇ ਲੋਕਾਂ ਦੇ ਇਹ ਤਾਂ ਹੁਣ ਭਾਨਾ ਸਿੱਧੂ ਨੇ ਫਰਦਰ ਕੀ ਐਕਟੀਵਿਟੀ ਕਰਨੀਆਂ ਉਹ ਦੱਸ ਸਕਣਗੇ ਥੈਂਕ ਯੂ ਕੱਲ ਇਹ ਆ ਵੀ ਜਿਹੜੀ ਜ਼ਬਾਨ ਤੋਂ ਤਾਂ ਦੇਖੋ ਕਾਨੂੰਨ ਅਨੁਸਾਰ ਹੀ ਮਿਲ ਜਾਂਦਾ ਜਿਉਂਨੇ ਕਿਸੇ ਵੀ ਜੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ ਢਿੱਲ ਢੁਲ ਵਾਲੀ ਕੋਈ ਗੱਲ ਹੈ ਕਾਨੂੰਨ ਦੇ ਮੁਤਾਬਕ ਜ਼ਬਾਨ ਤੋਂ ਮਿਲ ਜਾਂਦਾ ਲੱਗਦਾ ਜੀ ਲੋਕਾਂ ਦੇ ਹੱਕ ਅਸੀਂ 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 ਕੋ ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ ਜੱਜ ਸਾਹਿਬਾਨ ਦਾ ਕਿੰਨਾ ਜੁਰਮਾਨਾ ਜਿਨ੍ਹਾਂ ਨੇ ਸਚਾਈ ਨੂੰ ਸਾਥ ਦਿੱਤੀ ਜਿੱਥੋਂ ਜੁਰਮਾਨਾ ਕਿੰਨਾ ਦੇਖੋ ਜੁਰਮਾਨਾ ਨਹੀਂ ਜੀ ਹੁੰਦਾ ਇਹ ਤਾਂ ਜ਼ਮਾਨਤ ਬਾਂਡ ਹੈ ਇੱਕ 50000 ਦਾ ਜੀ ਵੀ 50000 ਬਾਈ ਬਾਂਡ ਦੇ ਕੇ ਤੁਸੀਂ ਆ ਬੰਦਾ ਵਾਪਸ ਜ਼ਮਾਨਤ ਮਿਲ ਗਈ ਜ਼ਮਾਨਤ ਦੇ ਕੇ ਠੀਕ ਹੈ ਇਹਨਾਂ ਦਾ ਲਗਾਤਾਰ ਇਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ ਟ੍ਰੈਵਲ ਅਗਾਂਹ ਅਰੋਪ ਲਗਾਏ ਜਾ ਰਹੇ ਸੀਗੇ ਤਾਂ ਲੈਓ ਲੈਓ ਸਿਟੀਕਲ ਸਾਹਿਬ ਜੀ ਕਿੰਨਾ ਦੂ ਕੇਸ ਹਾਂਜੀ ਦੇਖੋ ਅਸਲ ਇਹ ਹੈ ਚੋਰ ਆਪ ਦੇ ਆਪ ਨੂੰ ਸੱਚ ਸੱਚ ਸ਼ਬਦ ਕਰਦਾ ਪਰ ਚੋਰ ਚੋਰੀ ਤੁਕ ਸਾਰੇ ਠੱਗਾ ਜਾਣਤਾ ਜਿਹੜੇ ਉਹ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ ਕੁਝ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਆ ਇਸ ਕਰਕੇ ਉਹਨਾਂ ਨੇ ਆਪ ਦਾ ਵੀ ਤਰਕਪੱਖ ਰੱਖਣ ਦੇ ਮਾਰਿਆ ਨੇ ਇੱਕ ਝੂਠੀ ਐਫਆਰ ਦਾ ਟਿਕਰਾਈ ਹੈ ਜਿਹੜੀ ਔਰਤ ਨੇ ਐਫਆਰ ਦਰਜ ਕਰਾਈ ਹੈ ਉਹ ਤਾਂ ਉਹ ਤੁਰ ਘੱਟੋ-ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਐਫਆਰਾਂ ਤਾਂ ਮੈਂ ਦੇਖ ਲਈਆਂ ਜੀ ਜਿਹੜੇ ਕੋਰਟ ਅਜੋ 38 ਦੀਆਂ ਕੰਪਲੀਟਾਂ ਚੱਲਣ ਉਹ ਵੱਖਰੀਆਂ ਨੇ ਉਹ ਉਹ ਪਰਚਾ ਦਰਜ ਕਰਾਉਗੀ ਇਹ ਸਿਰੇ ਗਲਤ ਹੈ ਝੂਠ ਹੈ 12 ਰਹੀ ਗੱਲ ਪਰਚਾ ਦਰਜ ਹੋਣਾ ਗ੍ਰਿਫਤਜ਼ਾਰੀ ਦੀ ਦੇਖੋ ਸੁਪਰੀਮ ਕੋਰਟ ਦੇ ਲਾ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ ਉਹਦੀ ਇਨਕੁਆਰੀ ਗ੍ਰਫਟ ਸਰ ਤੋਂ ਪਹਿਲਾਂ ਇਨਕੁਆਰੀ ਕਰਨੀ ਬਣਦੀ ਆ ਉਹ ਪ੍ਰਸ਼ਾਸਨ ਨੇ ਨਹੀਂ ਚਲੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਕੋਈ ਪ੍ਰੈਸ਼ਰ ਹੋ ਸਕਦਾ ਦੇਖੋ ਸਾਡਾ ਪ੍ਰਸ਼ਾਸਨ ਆ ਜੇ ਕਹਿ ਦਗੇ ਸਾਨੂੰ ਗੁਰਸਾ ਨਹੀਂ ਕੋਈ ਜਾਂ ਕਹਿ ਦਗੇ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰਕੇ ਉਹ ਠੀਕ ਨਹੀਂ ਸਾਨੂੰ ਪੁਲਿਸ ਦੇ ਕੋਲ ਸਿਆਣੇ ਲੈ ਕਹਿੰਦੇ ਆ ਪੁਲਿਸ ਤਾਂ ਕਿ ਢਿੜਕਿਆ ਤੇ ਚਿੱਕੜ ਦਾ ਚਿਲਕਿਆ ਬੁੱਸ阿里 ਤੇ ਹੁਣ ਉਹ ਤੇ ਕਾਰਵਾਈ ਕੀਤੀ ਜਾਊਗੀ ਜਿਨ੍ਹਾਂ ਨੇ ਸਹੂਲਤ ਦੇ ਛੱਡਿਆ ਨਾ ਜਦ। ਦੇਖੋ ਜੀ ਗੱਲ ਇਹ ਵੀ ਅਸੀਂ ਅਸੀਂ ਆਪਦੇ ਬੰਨੀਓ ਕੋਈ ਕੱਚ ਨਹੀਂ ਛੱਡਾਂਗੇ। ਜੇ ਸਾਡੇ ਤੋਂ ਝੂਠਾ ਕਿਰਾਇਆ ਸਾਡੇ ਦੇ ਝੂਠਾ ਕਿਰਾਇਆ ਉਹਨੇ। ਦੇਖੋ ਅਸੀਂ ਜੋ ਸਰਾ ਪਾਵਾਂਗੇ। ਅਸੀਂ ਵੀ ਇਨਸਾਫਤਾ ਲੈਣਾ ਨਾ ਜੀ। ਸਾਤਾ ਸਾਹਮਣੇ ਆਉਣਾ ਨਾ ਜੀ। ਅਸੀਂ ਬਖਸ਼ਾਗੇ ਥੋੜੋ ਜੀ। ਠੀਕ। ਹਾਂਜੀ। ਅੱਛਾ ਹੋਰ ਸੁਣਿਓ। ਜੀ ਜੀ ਸਰ। ਜਿੰਨਾ ਲੋਕਾਂ ਦੇ ਅਸੀਂ ਪੈਸੇ ਹਲਕਾ ਕਰੋਨਾ ਵਜ੍ਹਾ ਘੜਾਤੇ ਹਜ਼ਾਰਾਂ ਲੋਕਾਂ ਦੇ ਉਹ ਸਾਡੇ ਕੋਲ ਧੜਾ ਤੜਾ ਫੂਰੇਟਮ ਸੇ ਪੇ ਜਾਂਦੇ ਲਿਆ ਲਿਆ ਵਿਆਹ ਲੋ ਜੀ ਅਸੀਂ ਇਹ ਫੀਡ ਦਿੰਨੇ ਦੋਤ ਕਿੱਥੇ ਆ ਬੋਲੋ ਕਿੱਥੇ ਆ ਹਾਲਾਤ ਨੇ ਲੋਕ ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ ਸੱਚ ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ